ਆਵਾਜ਼ਾਂ ਮਾਰੀਆਂ ਨੇ, ਖਰੇ ਕਿੱਥੇ ਚਲ ਗਈ ਏ, ਆਈ ਨਹੀਂ ਅਜੇ। ਫੇਰ ਆਵਾਜ਼ ਮਾਰਾਂ ਭਲਾ, ਕਿਤੇ ਗਾਂਹ ਪਿਛਾਂਹ ਗਈ ਹੋਣੀ ਆ, ਹੁਣ ਮਾਰਨੀ ਆਵਾਜ਼। ਜੀਵਨ!
ਆ ਗਈ, ਆ ਗਈ ਬੀਜੀ, ਆ ਗਈ।
ਆ ਜਾ, ਮੈਂ ਪੁੱਤ ਅੱਗੇ ਵੀ ਆਵਾਜ਼ਾਂ ਮਾਰੀਆਂ ਸੀ ਤੇ।
ਓਦਾਂ ਆਂਦੀ ਹੋਣੀ ਆ ਵੀ ਮੇਰੀ ਭਰਜਾਈ ਵੇਖੂਗੀ ਵੀ ਮਾਂ ਨੂੰ ਸੂਟ ਦਿੱਤਾ ਵਾ, ਨਾਲੇ ਮੇਰਾ ਭਰਾ ਵੇਖੂਗਾ, ਤੇ ਉਹਨੂੰ ਇੰਨਾ ਨਹੀਂ ਪਤਾ ਵੀ ਜੇ ਦੇਣਾ ਸੀ ਤੇ ਚੱਜ ਦਾ ਦਿੰਦੀ, ਆਹ ਕੀ ਦੇਣ ਪਈ ਸੀਗੀ? ਮੈਨੂੰ ਤੇ ਵੇਖ ਕੇ ਗੁੱਸਾ ਚੜ ਗਿਆ ਸੂਟ
ਚੱਜ ਦਾ ਸੂਟ ਦੇ, ਕੀ ਆਖੂਗੀ ਹੁਣ? ਹੁਣ ਕਰੂ ਨਾ ਗੱਲਾਂ ਫੇਰ, ਫੇਰ ਆਖਣਾ ਭਰਜਾਈ ਗੱਲਾਂ ਕਰਦੀ ਏ। ਗੱਲਾਂ ਤੇ ਆਪੇ ਸੁਣਨੀਆਂ ਜਦੋਂ ਕੰਮ ਹੀ ਨਹੀਂ ਚੰਗਾ ਕਰਨਾ। ਦੇਣਾ ਵਾ ਤੇ ਤੂੰ ਚੱਜ ਸਵਾਦ ਦਾ ਸੂਟ ਲਿਆ ਤੇ ਆਖ ਲੈ ਮਾਂ ਪਾ ਕੇ ਸਵਾ ਕੇ ਤੇ ਗਲ ਪਾਈ। ਦਫਾ ਕਰ ਪਰੇ।
ਆ ਗਏ ਜੇ?
ਆਹੋ।
ਮੇਰੀ ਗੱਲ ਸੁਣੋ।
ਹੈਂ?
ਪਾਣੀ ਪੀਣਾ ਜੇ?
ਨਹੀਂ, ਪਾਣੀ ਮੈਂ ਪੀ ਲੈਣਾ ਆਪੇ ਹੀ। ਆ ਕਰੀ ਜਾ ਜੋ ਕਰਨੀ ਹੈ।
ਮੈਂ ਕਿਹਾ ਧੁੱਪ ਬੜੀ ਚੜ ਗਈ ਆ। ਇੱਕ ਤੇ ਨਾ ਮੇਰੇ ਕੋਲ ਇਕੱਲੀ ਕੋ ਸਾਰਾ ਕੰਮ ਨੀਗਾ ਹੁੰਦਾ, ਸਾਰਾ ਦਿਨ ਮੈਨੂੰ ਹੀ ਸਾਰੇ ਕੰਮ ਕਰਨੇ ਪੈਂਦੇ ਆ। ਕੋਈ ਵੇਖ ਲਓ ਹਾਂ, ਝਾੜੂ ਝੂੜੂ ਲਾ ਦਿਆ ਕਰੇ ਕੋਈ ਕੁੜੀ ਕਾੜੀ, ਵੇਖ ਲਓ।
ਚੱਲ ਯਾਰ, ਫੇਰਾ ਮਾਰ ਆਇਆ ਵਾਂ। ਏਦਾਂ ਕਰਦਾ, ਦਾਦੀ ਮਾਂ ਨੂੰ ਵੇਖਾਂ ਕੀ ਕਰਨ ਡੇ ਆ। ਅੰਦਰ ਬੈਠੇ ਹੋਣੇ ਲੱਗਦਾ।